ਬੀਤੀ ਰਾਤ Chandigarh ਦੇ ਵਿੱਚ ਤੇਜ਼ ਹਨੇਰੀਆਂ ਚੱਲੀਆਂ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਸਮੇਂ ਮੈਂ Chandigarh ਸੈਕਟਰ 39 ਖੜਾ Police Station ਦੇ ਬਾਹਰ, ਜਿੱਥੇ ਇੱਕ ਵੱਡਾ ਦਰਖਤ ਹਨੇਰੀ ਦੇ ਕਰਕੇ ਡਿੱਗਿਆ। ਹਨੇਰੀ ਕਹਿ ਲਓ ਜਾਂ ਤੂਫਾਨ ਕਹਿ ਲਓ, ਬੜਾ ਤੇਜ਼ ਸੀਗਾ, ਜਿਹਦੇ ਕਰਕੇ ਇਹ ਵੱਡਾ ਦਰਖਤ ਰੋਡ ਦੇ ਵਿਚਕਾਰ ਡਿੱਗ ਗਿਆ। ਗਨੀਮਤ ਇਹ ਰਹੀ ਆ ਕਿ ਕੋਈ ਜਾਨੀ ਨੁਕਸਾਨ ਜਾਂ ਕੋਈ ਹੋਰ ਨੁਕਸਾਨ ਨਹੀਂ ਹੋਇਆ, ਕਿਉਂਕਿ ਜਦੋਂ ਇਹ ਡਿੱਗਿਆ ਉਦੋਂ ਇਹਦੇ ਥੱਲੇ ਕੋਈ ਗੱਡੀ ਵਗੈਰਾ ਨਹੀਂ ਜਾ ਰਹੀ ਸੀਗੀ। ਮੁੱਖ ਰੋਡ ਹੈਗਾ, ਮੇਨ ਰੋਡ ਹੈਗਾ ਸੈਕਟਰ 39 Police Station ਦੇ ਬਾਹਰ, ਜਿੱਥੇ ਦਰਖਤ ਡਿੱਗਿਆ। ਤੇ ਉਸ ਤੋਂ ਬਾਅਦ ਜਿਹੜਾ ਫੋਰੈਸਟ ਡਿਪਾਰਟਮੈਂਟ ਆ, ਉਹਨਾਂ ਵੱਲੋਂ ਇਸ ਦੀ ਕਟਾਈ ਕਰਕੇ ਇਸ ਨੂੰ ਚੱਕਣ ਦਾ ਕੰਮ ਲਗਾਤਾਰ ਕੀਤਾ ਜਾ ਰਿਹਾ। ਤਾਂ ਇਹ Chandigarh ਸੈਕਟਰ 39 Police Station ਦੇ ਬਿਲਕੁਲ ਸਾਹਮਣੇ ਡਿੱਗਿਆ। ਹਾਲਾਂਕਿ ਇੰਨਾ ਵੱਡਾ ਦਰਖਤ ਹੈਗਾ ਜਿਹਦੇ ਨਾਲ ਬਹੁਤ ਨੁਕਸਾਨ ਹੋ ਸਕਦਾ ਸੀ ਅਗਰ ਇਹ ਕਿਸੇ ਗੱਡੀ ਤੇ, ਕਿਸੇ ਵਹੀਕਲ ਤੇ ਡਿੱਗਦਾ। ਦੇਖੋ ਤੁਸੀਂ, ਬਹੁਤ ਪੁਰਾਣਾ ਇਹ ਦਰਖਤ ਹੈਗਾ, ਕਰੀਬ ਕਰੀਬ 100 ਸਾਲ ਪੁਰਾਣਾ ਇਹ ਦਰਖਤ ਹੈ, ਜਿਹੜਾ ਬੀਤੀ ਰਾਤ ਜਿਹੜੀ ਹਨੇਰੀ ਤੂਫਾਨ ਆਇਆ ਉਹਦੇ ਕਰਕੇ ਡਿੱਗ ਪਿਆ। ਤਾਂ ਇਹ ਤਸਵੀਰਾਂ ਨੇ। ਹਾਲਾਂਕਿ ਇਸ ਤਰੀਕੇ ਦੀ ਤਸਵੀਰ ਜਗ੍ਹਾ ਜਗ੍ਹਾ ਤੇ Chandigarh ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਜਗ੍ਹਾ ਜਗ੍ਹਾ ਤੇ ਦਰਖਤ ਹੈ ਉਹ ਡਿੱਗੇ ਨੇ। ਹਾਲਾਂਕਿ ਇਹ ਥੋੜਾ ਪੁਰਾਣਾ ਦਰਖਤ ਸੀਗਾ, ਇਸ ਕਰਕੇ ਜਿਹੜਾ ਇਹ ਦਰਖਤ ਡਿੱਗਿਆ। ਤਾਂ ਹੁਣ ਇਹ ਦਰਖਤ ਰੋਡ ਦੇ ਉੱਤੋਂ ਚੱਕ ਕੇ ਰੋਡ ਕਲੀਅਰ ਕੀਤਾ ਜਾ ਰਿਹਾ। ਲੇਕਿਨ ਇਸ ਤਰੀਕੇ ਦੇ ਨੁਕਸਾਨ ਜਿਹੜੇ ਕਾਫੀ ਜਗ੍ਹਾ ਤੇ Chandigarh ਦੇ ਵਿੱਚੋਂ ਸਾਹਮਣੇ ਆ ਰਹੇ ਆ। ਕਈ ਜਗ੍ਹਾ ਦੇ ਉੱਤੇ ਗੱਡੀਆਂ ਦੇ ਉੱਤੇ ਵੀ ਦਰਖਤ ਜਿਹੜੇ ਹੈਗੇ ਆ ਉਹ ਡਿੱਗੇ ਆ, ਜਿਹਦੇ ਕਰਕੇ ਗੱਡੀਆਂ ਦਾ ਨੁਕਸਾਨ ਵੀ ਹੋਇਆ, ਲੇਕਿਨ ਕੋਈ ਜਾਨੀ ਨੁਕਸਾਨ ਹੋਣ ਦੀ ਕੋਈ ਖਬਰ ਨਹੀਂ ਆਈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਵੀਰ, PTC news, Chandigarh.